ਇੱਕ ਆਪਣੇ ਥਾਣਾ ਮਲੌਦ ਦੇ ਤਹਿਤ ਇੱਕ ਪਿੰਡ ਪੈਂਦਾ ਮੰਗੇਵਾਲ, ਉੱਧਰ ਦਾ ਇੱਕ ਵਿਅਕਤੀ ਹੈਗਾ ਤਜਿੰਦਰ ਸਿੰਘ ਗਿੱਲ, ਜੋ ਕਿ ਪਿਛਲੇ ਸਮੇਂ ਤੋਂ ਕਾਫੀ ਟਾਈਮ ਤੋਂ ਜਿਹੜਾ ਅੰਮ੍ਰਿਤਪਾਲ ਦੇ ਨਾਲ ਐਜ਼ ਸਿਕਿਉਰਿਟੀ ਡਿਊਟੀ ਚੱਲਦਾ ਹੁੰਦਾ ਸੀਗਾ, ਜੋ ਕਿ ਸੋਸ਼ਲ ਮੀਡੀਆ 'ਤੇ ਵੀ ਐਕਟਿਵ ਸੀਗਾ ਅਤੇ ਉਹਦੀ ਕਈ ਐਸੀ ਫੋਟੋਆਂ ਸੀਗੀ ਜਿਹਦੇ 'ਚ ਉਹਦੇ ਉਹਨੇ ਹਥਿਆਰ ਫੜੇ ਹੋਏ ਸੀਗੇ। ਰਿਕਾਰਡ ਜਦ ਚੈੱਕ ਕੀਤਾ ਗਿਆ ਤਾਂ ਇਹਦੇ ਨਾਂ 'ਤੇ ਕੋਈ ਵੀ ਜਿਹੜਾ ਹੈਗਾ ਆਰਮਜ਼ ਲਾਇਸੈਂਸ ਜਿਹੜਾ ਇਸ਼ੂਡ ਨਹੀਂ ਸੀਗਾ, ਜਿਸ ਦੇ ਬਾਵਜੂਦ ਵੀ ਜਿਹੜਾ ਸੋਸ਼ਲ ਮੀਡੀਆ 'ਤੇ ਇਹਦੀ ਵੀਡੀਓ ਸੀਗੀਆਂ ਜਿਹਦੇ 'ਚ ਇਹਦੇ ਕੋਲ ਅਲੱਗ-ਅਲੱਗ ਤਰ੍ਹਾਂ ਦੇ ਵੈਪਨਸ ਇਹਨੇ ਫੜੇ ਹੋਏ ਸੀਗੇ, ਜੋ ਕਿ ਪੰਜਾਬ ਸਰਕਾਰ ਦੇ ਹੁਕਮਾਂ ਦੇ ਤਹਿਤ ਜਿਹੜਾ ਇਹਦੇ 'ਤੇ ਜਿਹੜੀ ਪਾਬੰਦੀ ਦੇ ਔਡਰ ਸੀਗੇ ਉਹਦੇ ਤਹਿਤ ਜਿਹੜਾ ਇਹਦੇ ਖਿਲਾਫ ਜਿਹੜਾ ਇੱਕ ਸੌ ਅਠਾਸੀ ਦਾ ਜਿਹੜੀ ਐਫ ਆਈ ਆਰ ਉਹ ਰਜਿਸਟਰ ਕੀਤੀ ਗਈ ਹੈ ਅਤੇ ਉਸ ਤੋਂ ਇਲਾਵਾ ਇਹਦੇ ਦੀ ਸੱਤ ਇਕਵੰਜਾ ਵੀ ਕੀਤੀ ਗਈ ਹੈ, ਕਿਉਂਕਿ ਇਹ ਇਹ ਰਿਕਾਰਡ ਮੁਤਾਬਿਕ ਇਹ ਵੀ ਪਤਾ ਲੱਗਿਆ ਵੀ ਜਿਹੜਾ ਅਜਨਾਲਾ ਇਹ ਇੰਸੀਡੈਂਟ ਹੋਇਆ ਸੀ ਜਿਹਦੇ 'ਚ ਅੰਮ੍ਰਿਤਪਾਲ ਦੇ ਉੱਪਰ ਐਫ ਆਈ ਆਰ ਹੋਈ ਸੀ, ਇਹ ਉੱਥੇ ਵੀ ਨਾਲ ਉਹਦੇ ਗਿਆ ਸੀਗਾ ਅਤੇ ਉਹਦੇ 'ਚ ਵੀ ਇਨਵੋਲਵ ਸੀਗਾ। ਉਸ ਦੀ ਜਿਹੜੀ ਆ ਵੱਖਰੇ ਤੌਰ 'ਤੇ ਜਿਹੜੀ ਅਜਨਾਲਾ ਪੁਲਿਸ ਵੱਲੋਂ ਇਹਦੇ 'ਤੇ ਵੱਖਰੀ ਅਰੈਸਟ ਅਤੇ ਵੱਖਰੀ ਕਾਰਵਾਈ ਹੋਏਗੀ ਅਤੇ ਫਿਲਹਾਲ ਜਿਹੜੀ ਸਾਡੇ ਵੱਲੋਂ ਇੱਕ ਸੌ ਅਠਾਸੀ ਦੀ ਜਿਹੜੀ ਹੈ ਦੇ ਤਹਿਤ ਇਹਦੇ 'ਤੇ ਐਫ ਆਈ ਆਰ ਰਜਿਸਟਰ ਕਰਕੇ ਇਹਦੀ ਅਰੈਸਟ ਪਾਈ ਗਈ ਹੈ ਅਤੇ ਸੱਤ ਇਕਵੰਜਾ ਵੀ ਨਾਲ ਇਹਦੇ
ਸਰ, ਇਹਦੇ ਕੀ ਕੀ ਹੱਥ ਲੱਗੇ ਨੇ, ਜਿਹੜਾ ਪਤਾ ਲੱਗਿਆ ਵੀ ਕਿਸ ਤਰੀਕੇ ਨਾਲ ਇਹ ਉਹਦੇ ਨਾਲ ਸੀਗਾ ਜਿਹੜਾ ਹੋਰ?
ਇਹ ਪਿਛਲੇ ਕੁਛ ਅੰਮ੍ਰਿਤਪਾਲ ਦੇ ਕੁਝ ਸਾਥੀ ਸੀਗੇ ਜਿਨ੍ਹਾਂ ਦੇ ਰਾਹੀਂ ਇਹ ਅੰਮ੍ਰਿਤ ਅੰਮ੍ਰਿਤਪਾਲ ਦੇ ਨਾਲ ਜਿਹੜਾ ਜੁੜਿਆ ਸੀਗਾ, ਜੋ ਕਿ ਪਾਰਟ ਆਫ ਇਨਵੈਸਟੀਗੇਸ਼ਨ ਆ, ਜੋ ਕਿ ਹਾਲੇ ਪੁੱਛਗਿੱਛ ਜਾਰੀ ਹੈ ਅਤੇ ਅੱਗੇ ਜੋ ਵੀ ਅੱਗੇ ਹੋਰ ਵੀ ਖੁਲਾਸੇ ਆਉਣਗੇ ਉਹ ਜਿਹੜਾ ਮੀਡੀਆ ਨਾਲ ਫਿਰ ਆਪਾਂ ਸਾਂਝੇ ਕਰਾਂਗੇ। ਉਹ ਤੋਂ ਬਾਅਦ ਹੀ ਜਿਹੜਾ ਇਹ ਉਹਦੇ ਪਿੰਡ ਗਿਆ ਸੀ ਅਤੇ ਉੱਥੇ ਉਹਦੇ ਨਾਲ ਜੁੜ ਕੇ ਅਤੇ ਉਹਦੇ ਉਹਦੇ ਨਾਲ ਹੀ ਜ਼ਿਆਦਾਤਰ ਰਹਿੰਦਾ ਸੀਗਾ ਜੀ।
ਤੇ ਇਹਦੇ ਹੋਰ ਵੀ ਕੋਈ ਸਾਥੀ ਨਾਲ ਫੜੇ ਨੇ ਜੀ?
ਉਹ ਹੋਰ ਵੀ ਜਿਹੜੇ ਰਾਊਂਡ ਅਪ ਕੀਤੇ ਨੇ ਜਿਹੜੇ ਕਿ ਇਹਦੀ ਸਪੋਰਟ ਵਗੈਰਾ ਕਰਦੇ ਸੀਗੇ, ਉਹਨਾਂ ਦੀ ਵੀ ਜਿਹੜੀ ਸਭ ਵੱਖਰੇ ਤੌਰ 'ਤੇ ਜਿਹੜਾ ਹੈਗਾ ਉਹਨਾਂ ਦੇ ਇੰਸੀਡੈਂਟ ਕਿਸੇ 'ਚ ਕੋਈ ਇਨਵੋਲਵ ਨਹੀਂ, ਬਟ ਉਹਨਾਂ ਦੀ ਵੀ ਵੱਖਰੇ ਤੌਰ 'ਤੇ ਜਿਹੜਾ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਜਾ ਰਿਹਾ।
ਤੇ ਅੰਮ੍ਰਿਤਪਾਲ ਤੋਂ ਪਹਿਲਾਂ ਦਾ ਇਹਦਾ ਕੋਈ ਰਿਕਾਰਡ ਹੋਵੇ ਜੀ ਇਹਦਾ, ਤੇਜਿੰਦਰ ਸਿੰਘ ਗੋਰਖਾ ਦਾ?
ਇਹਦੇ ਜੀ ਪਹਿਲਾਂ ਦੋ ਐਫ ਆਈ ਆਰ ਰਜਿਸਟਰਡ ਸੀਗੀਆਂ, ਇੱਕ ਲੜਾਈ ਝਗੜੇ ਦੀ ਸੀਗੀ ਅਤੇ ਦੂਜੀ ਇਹਦੇ 'ਚੋਂ ਇੱਕ ਵਾਰੀ ਪਹਿਲਾਂ ਪਾਇਲ ਥਾਣੇ ਤਹਿਤ ਦੋ ਗੱਡੀਆਂ ਸ਼ਰਾਬ ਵੀ ਫੜੀ ਗਈ ਸੀ ਜਿਹਦੇ 'ਚ ਇਹਨੂੰ ਸਜ਼ਾ ਵੀ ਹੋਈ ਹੋਈ ਹੈ।
ਤੇ ਪੇਸ਼ੇ ਵਜੋਂ ਕੀ ਕਰਦਾ ਸੀ ਇਹ ਗੋਰਖਾ?
ਇਹ ਵਿਹਲਾ ਸੀਗਾ ਜੀ, ਖੇਤੀਬਾੜੀ ਦਾ ਹੀ ਇਹਨਾਂ ਦਾ ਕੰਮ ਕਾਰ ਸੀਗਾ ਜੀ।
ਤੇ ਹੋਰ ਕੋਈ ਇਹਦੇ ਬੈਂਕ ਖਾਤੇ ਦੀ ਵੀ ਜਾਂਚ ਹੋ ਰਹੀ ਹੈ ਜੀ?
ਉਹ ਅੱਗੇ ਹੁਣ ਫਰਦਰ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਉਹ ਹਾਲੇ ਅੱਗੇ ਸਾਰੀ ਪੁੱਛਗਿੱਛ ਵਗੈਰਾ ਚੱਲ ਰਹੀ ਹੈ।
ਸਰ, ਇਹ ਜਿਹੜਾ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਜਾਂ ਕਿਵੇਂ ਫੜਿਆ ਗਿਆ ਹੈਗਾ ਜੀ?
ਆਪਾਂ ਕਹਿ ਸਕਦੇ ਹਾਂ ਵੀ ਇਹ ਜ਼ਰੂਰ ਅਰੈਸਟ ਅਵਰਟ ਕਰ ਰਿਹਾ ਸੀਗਾ ਕਿਉਂਕਿ ਇਹ ਮੁਲਜ਼ਮ ਤਾਂ ਸੀਗਾ ਹੀ, ਅਤੇ ਫਿਰ ਵੀ ਜਿਹੜਾ ਹੈਗਾ ਸਾਡੀ ਟੀਮ ਨੇ ਸਾਰਾ ਇਹਨਾਂ ਇਨਫੋਰਮੇਸ਼ਨ ਬੇਸਡ ਕੰਮ ਕਰਕੇ ਇਹਨੂੰ ਅਰੈਸਟ ਕੀਤਾ ਜੀ।
ਤੇ ਅਜਨਾਲਾ ਕਾਂਡ 'ਚ ਵੀ ਇਹਦੀ ਸ਼ਮੂਲੀਅਤ ਆ ਤਾਂ ਫਿਰ ਉੱਥੋਂ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਜੀ?
ਉਹ ਉਹ ਆਪਣਾ ਉਹ ਹਾਂਜੀ ਉਹ ਡੈਫੀਨੇਟਲੀ ਉਹ ਤਾਂ ਹੋਏਗਾ ਜੀ, ਅਤੇ ਉਹ ਸੂਚਿਤ ਕਰਕੇ ਅਤੇ ਜੋ ਵੱਖਰੇ ਤੌਰ 'ਤੇ ਉਹਨਾਂ ਵੱਲੋਂ ਜਿਹੜੀ ਕਾਰਵਾਈ ਉਹ ਜ਼ਰੂਰੀ ਦੀ ਅਰੈਸਟ ਪਾਈ ਜਾਏਗੀ।
ਤੇ ਉੱਥੋਂ ਫਿਰ ਇਹ ਪ੍ਰੋਡਕਸ਼ਨ ਵਾਰੰਟ ਵਗੈਰਾ ਲੈਣਗੇ ਜੀ?
ਉਹ ਆਪਣੇ ਉਹਨਾਂ ਦੇ ਲੈਵਲ 'ਤੇ ਹੋਏਗਾ ਜੀ। ਉਹ ਇਹ ਇਹ ਇਹਦੇ ਖਿਲਾਫ ਇਕੱਲੇ ਦੇ ਖਿਲਾਫ ਐਫ ਆਈ ਆਰ ਹੈ ਜੀ ਅਤੇ ਇਹਦੀ ਅਰੈਸਟ ਉਹਦੇ 'ਚ ਪੈ ਚੁੱਕੀ ਹੈ।
ਉਹ ਅਰੈਸਟ ਹੋਏ ਨੇ।
ਇਸ ਤੋਂ ਇਲਾਵਾ ਜਿਹੜੇ ਹੋਰ ਦੋ ਵਿਅਕਤੀ ਆ ਜਿਹੜੇ ਆਮ ਤੌਰ 'ਤੇ ਇਹਦੇ ਨਾਲ ਇਨਵੋਲਵ ਸੀਗੇ, ਉਹਨਾਂ ਦੇ ਸੈਪਰੇਟ ਜਿਹੜੀ ਆ ਜਿਹੜੀ ਰੋਕੂ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ ਜੀ।